ਜੀ ਸਾਰਿਆਂ ਨੂੰ, ਨਵਾਂ ਦਿਨ ਨਵੀਂ ਸ਼ੁਰੂਆਤ। ਤੇ ਅੱਜ ਅਸੀਂ ਖੜ੍ਹੇ ਹਾਂ ਨੂਬਰਾ। ਇਸ ਤੋਂ ਬਾਅਦ ਹੁਣ ਅਸੀਂ ਜਾਣਾ ਹੈ Pangong lake. ਤੇ ਕੱਲ੍ਹ ਰਾਤ ਦੀ ਸਟੇ ਸਾਡੀ ਇੱਥੇ ਸੀ ਤੇ ਇੱਥੋਂ ਵਧੀਆ ਵਿਊ ਦਿਖ ਰਿਹਾ ਹੈ। ਸਵੇਰੇ ਸਨਰਾਈਜ਼ ਦਾ ਵਿਊ ਕਾਫੀ ਵਧੀਆ ਸੀ ਇੱਥੋਂ। ਸੜਕ ਬਣਨ ਕਰਕੇ ਦੀਕਸ਼ਿਤ ਤੋਂ ਪਹਿਲਾਂ ਹੀ ਖੱਬੇ ਹੱਥ ਨੂੰ ਮੋੜ ਮੁੜਦਾ ਅਤੇ ਨਦੀ ਪਾਰ ਜਾ ਕੇ ਕੁਝ ਐਵੇਂ ਦਾ ਰਾਹ ਹੈ ਜਿਹੜਾ ਨੂਬਰਾ ਵੈਲੀ ਵੱਲ ਨੂੰ ਜਾਂਦਾ। ਪਹਿਲਾਂ ਸਿੱਧਾ ਜਾਂਦਾ ਸੀ ਜਿੱਧਰੋਂ ਆਪਾਂ ਆਏ ਸੀ ਉਹੀ ਰਾਹ, ਬਟ ਹੁਣ ਸੜਕ ਬਣ ਰਹੀ ਆ, ਉਹਦੇ ਕਰਕੇ ਉਹ ਬੰਦ ਕਰ ਰੱਖਿਆ। ਡਬਲ ਲੇਨ ਹੋ ਰਹੀ ਆ ਸਾਰੀ ਸੜਕ ਇਹ, ਤਾਂ ਕਰਕੇ। ਨਵੀਂ ਬਣਾਈ ਸਿੰਗਲ ਲੇਨ ਰੋਡ ਹੈ, ਬਿਲਕੁਲ ਰਿਵਰ ਬੈੱਡ ਦੇ ਨਾਲ ਆ ਇਹ ਰੋਡ। ਵਧੀਆ ਇਹ, ਠੀਕ ਹੈ ਰੋਡ, ਆਲਦੋ ਕਾਫੀ ਟਾਈਡਲ ਇਫੈਕਟ ਕਾਫੀ ਹੈ ਇਸ 'ਤੇ। 1.5-2 ਕਿਲੋਮੀਟਰ ਰੋਡ ਠੀਕ ਸੀ ਅਤੇ ਹੁਣ ਤਾਂ ਬਿਲਕੁਲ ਬਾਊਲਡਰਸ 'ਤੇ ਚੱਲ ਰਿਹਾ। ਸੜਕ ਤਾਂ ਹੈ ਹੀ ਨਹੀਂ, ਬਸ ਇਹ ਟਾਇਰਾਂ ਦੇ ਨਿਸ਼ਾਨਾਂ 'ਤੇ ਹੀ ਆ ਰਿਹਾ। ਆਪਾਂ ਇਸ ਟਾਈਮ ਰਿਵਰ ਬੈੱਡ 'ਤੇ ਜਾ ਰਹੇ ਹਾਂ। ਇਹੀ ਰੀਜ਼ਨ ਹੈ ਕਿ ਆਲੇ ਦੁਆਲੇ ਬਹੁਤ ਬੜੇ ਬੜੇ ਬਾਊਲਡਰਸ ਆ ਜਿਹੜੇ ਪਾਣੀ ਦੇ ਫਲੋ ਨਾਲ ਰੁੜ ਕੇ ਆਏ ਹੋਏ।
ਮਸਾਂ ਰਾਹ ਸਹੀ ਮਿਲਿਆ।
ਜਦੋਂ ਵੀ ਸਾਨੂੰ ਐਵੇਂ ਲੱਗਣ ਲੱਗਦਾ ਕਿ ਰੋਡ ਠੀਕ ਹੈ, ਨਾਲ ਦੀ ਨਾਲ ਕੁਛ ਨਾ ਕੁਛ ਹੋ ਜਾਂਦਾ। ਇੱਥੇ ਹੁਣ ਫੇਰ ਜਾਮ ਲੱਗਿਆ ਹੋਇਆ, ਕਾਫੀ ਲੰਬਾ ਜਾਮ ਹੈ ਇਹ।
ਤੁਸੀਂ ਆਹੀ ਰੋਡ ਤੋਂ ਗਏ ਹੋਵੋਗੇ।
ਜਿਹੜਾ ਆਪਾਂ ਪਿੱਛੇ ਜਾਮ ਦੇਖ ਰਹੇ ਸੀ, ਉਹਦਾ ਰੀਜ਼ਨ ਇਹ ਹੈ ਕਿ ਪਾਣੀ ਦੇ ਵਿੱਚ ਦੀ ਗੱਡੀਆਂ ਜਾ ਰਹੀਆਂ ਨੇ ਅਤੇ ਐਟ ਅ ਟਾਈਮ 'ਤੇ ਇੱਕ ਗੱਡੀ ਗੁਜ਼ਰ ਰਹੀ ਹੈ, ਜਿਹਦੇ ਕਰਕੇ ਪਿੱਛੇ ਜਾਮ ਲੱਗ ਰਿਹਾ।
दो जने निकल पाएंगे? वो कह रहा है, चलो उसको।
किसका कह रहा है?
ले जाओगे इसको? वो देखो, गाड़ी देखो।
ਆਪਾਂ ਖੜੇ ਸੀ ਕਿਉਂ, ਇੱਥੋਂ Pangong lake 106 ਕਿਲੋਮੀਟਰ ਹੈ ਤੇ ਦੁਪਹਿਰ ਦੇ 12:15 ਹੋ ਗਏ। ਹੁਣ ਇੱਥੋਂ ਸਾਨੂੰ ਥੋੜ੍ਹੀ ਕਾਹਲੀ ਕਰਨੀ ਪੈਣੀ ਹੈ ਜੇ ਅੱਜ ਵਾਪਿਸ ਲੇਹ ਜਾਣਾ। ਰਸਤਾ ਬਹੁਤ ਖਰਾਬ ਹੈ ਕਿਉਂਕਿ ਇਹ ਸਾਰਾ ਬਣ ਰਿਹਾ, ਸਾਰਾ ਹੀ ਡਬਲ ਲੇਨ ਬਣ ਰਿਹਾ। ਖਿਓਂਗ ਤੋਂ ਬਾਅਦ ਲੋਕਾਂ ਦੇ ਕਹਿਣ ਮੁਤਾਬਿਕ ਰੋਡ ਸਾਫ਼ ਹੈ ਤੇ ਰੱਬ ਦੀ ਕਿਰਪਾ ਨਾਲ ਸਾਨੂੰ ਰੋਡ ਸਾਫ਼ ਮਿਲ ਵੀ ਗਿਆ। ਬਾਕੀ ਦੇਖੋ ਕਦੋਂ ਤੱਕ ਰਹਿੰਦਾ ਹੈ। ਇਸ ਟਾਈਮ ਆਪਣੇ ਸੱਜੇ ਪਾਸੇ ਸ਼ਾਇਓਕ ਰਿਵਰ ਹੈ। ਸ਼ਾਇਓਕ ਸ਼ਹਿਰ, ਪਿੰਡ, ਕਸਬਾ ਵੀ ਹੈ ਜਿਹਦੇ ਨਾਮ 'ਤੇ ਇਹ ਰਿਵਰ ਹੈ। ਅਤੇ ਨਾਲ ਨਾਲ ਇੱਧਰ ਉੱਚੀਆਂ ਚਟਾਨਾਂ। ਰੋਡ ਬਹੁਤ ਜ਼ਿਆਦਾ ਕੰਜਸਟਡ ਹੈ। ਜਦ ਅੱਗਿਓਂ ਕੋਈ ਗੱਡੀ ਆ ਜਾਂਦੀ ਆ ਤਾਂ ਇੱਥੇ ਕਾਫੀ ਟਾਈਮ ਖੜ੍ਹਨਾ ਪੈ ਜਾਂਦਾ, ਜਾਮ ਲੱਗ ਜਾਂਦਾ।
ਇੰਨੀ ਜਲਦੀ ਨਹੀਂ ਆਉਂਦੀ ਕੁਛ।
ਸ਼ਾਇਓਕ ਰਿਵਰ ਦੇ ਨਾਲ ਨਾਲ ਚੱਲਦੇ ਹੁਣ ਆਹ ਮਿੱਟੀ ਰੰਗੇ ਪਹਾੜਾਂ ਦੇ ਨਾਲ ਆ ਗਏ ਆਪਾਂ। ਬਿਲਕੁਲ ਐਵੇਂ ਨੇ ਜਿਵੇਂ ਛੋਟੇ ਛੋਟੇ ਪੱਥਰ ਨੇ ਅਤੇ ਉਹ ਟੁੱਟ ਟੁੱਟ ਕੇ ਗਿਰੀ ਜਾਂਦੇ ਨੇ। ਅਤੇ ਬਹੁਤ ਉੱਚੀ ਚਟਾਨ ਹੈ ਆਪਣੇ ਖੱਬੇ ਪਾਸੇ, ਇਹਨੂੰ ਦੇਖ ਕੇ ਡਰ ਵੀ ਲੱਗਦਾ। ਬਹੁਤ ਪੱਥਰ ਨੀਚੇ ਗਿਰੇ ਵੀ ਹੋਏ ਨੇ। ਜਿਵੇਂ ਆਹ ਬਿਲਕੁਲ ਬਰੀਕ ਚਿਣੇ ਨਹੀਂ ਹੁੰਦੇ, ਉਵੇਂ ਲੱਗਦਾ ਇਹ ਸਾਰਾ ਕੰਧ ਬਣਾਈ ਹੁੰਦੀ ਹੈ ਜਿਵੇਂ ਚਿਣ ਚਿਣ ਕੇ ਪੱਥਰਾਂ ਦੀ।
ਇੱਥੋਂ ਪੈਂਗੋਂਗ ਵਿਊ ਪੁਆਇੰਟ ਰਹਿ ਗਿਆ ਅਰਾਊਂਡ 80 ਕਿਲੋਮੀਟਰ ਤੇ ਹੁਣ
ਮਸਾਂ ਆਪਾਂ ਨੂੰ ਹੁਣ ਸਾਫ਼ ਸੜਕ ਮਿਲੀ ਹੈ। ਇਹ ਆਲਦੋ ਇਹ ਸਾਰੀ ਰਿਵਰ ਬੈੱਡ ਦੇ ਨਾਲ ਨਾਲ ਆ, ਦੋਨੋਂ ਪਾਸਿਓਂ ਪਹਾੜ ਨੇ ਅਤੇ ਵਿੱਚ ਦੀ ਇਹ ਸੜਕ ਜਾ ਰਹੀ ਹੈ। ਸੋਹਣਾ ਨਜ਼ਾਰਾ ਇਸ ਜਗ੍ਹਾ ਦਾ।
ਲੋਕਲ ਲੋਕਾਂ ਦੇ ਕਹਿਣ ਦੇ ਮੁਤਾਬਿਕ 30% ਸੜਕ ਖਰਾਬ ਸੀ, 70 ਠੀਕ ਸੀ, ਪਰ ਸਾਨੂੰ ਇਹ ਉਲਟ ਲੱਗਦਾ। ਹੁਣ ਫੇਰ ਰੋਡ ਬਿਲਕੁਲ ਖਸਤਾ ਹਾਲਤ ਹੈ ਇਹਦੀ, ਪੱਥਰਾਂ ਦੇ ਉੱਪਰ ਹੀ ਚੱਲ ਰਿਹਾ ਹੁਣ ਤਾਂ। ਇਹ ਰੋਡ 'ਤੇ ਸਾਨੂੰ ਕਈ ਵਾਟਰ ਕ੍ਰੋਸਿੰਗ ਦੇਖਣ ਨੂੰ ਮਿਲੀਆਂ ਅਤੇ ਜਿਹਦੇ ਕਰਕੇ ਰੋਡ ਵੀ ਖਰਾਬ ਹੈ ਅਤੇ ਸਾਰੇ ਆਹ ਪੱਥਰ
ਉਹ ਦੇਖੀ ਗੱਡਾ ਜਾਂਦਾ।
ਪੂਰੇ ਪਾਣੀ ਜਦੋਂ ਆ ਜਾਂਦਾ ਉਹ ਜ਼ਿਆਦਾ, ਉਦੋਂ ਜ਼ਿਆਦਾ ਖਤਰਨਾਕ ਹੈ।
ਪਾਣੀ ਦੇ ਨਾਲ ਰੁੜ ਰੁੜ ਕੇ ਅੱਗੇ ਨੂੰ ਆਏ ਹੋਏ ਨੇ।
ਉਹਨਾਂ ਗੱਡੀਆਂ ਵੀ ਪਹੁੰਚ ਸਕਦੇ ਇੱਥੋਂ ਤੱਕ ਤਾਂ।
ਲੈ ਵੀਰੇ, ਪਿਆ ਤੈਨੂੰ ਝਟਕਾ ਵੀ।
ਚੱਲ ਗੱਡੀ ਹੋ ਜਾਣ ਦੇ ਪੱਥਰ।
ਇੱਕ ਤੋਂ ਬਾਅਦ ਇੱਕ ਵਾਟਰ ਕ੍ਰੋਸਿੰਗ ਹੈ ਇੱਥੇ, ਕਈ ਵੱਡੀਆਂ ਨੇ, ਕਈ ਛੋਟੀਆਂ। ਬੜਾ ਹੀ ਖੂਬਸੂਰਤ ਨਜ਼ਾਰਾ। ਆਲਦੋ ਸੜਕ ਕੰਜਸਟਡ ਹੈ, ਪਰ ਹੈ ਬਹੁਤ ਸ਼ਾਨਦਾਰ। ਇਸ ਤੋਂ ਬਾਅਦ ਆਪਾਂ ਚੜ੍ਹਾਈ ਚੜ੍ਹਾਂਗੇ ਕਿਸੇ ਪਾਸ ਦੀ, ਮੈਨੂੰ ਪਾਸ ਦਾ ਨਾਮ ਨਹੀਂ ਪਤਾ। ਅਤੇ ਨਾਲ ਨਾਲ ਆਪਣੇ ਹੁਣ ਇੱਥੇ ਸ਼ਾਇਕ ਰਿਵਰ ਜਾ ਰਹੀ ਹੈ। ਕੈਮਰਾ ਜਸਟੀਫਾਈ ਨਹੀਂ ਕਰ ਰਿਹਾ ਜੋ ਵਿਊ ਐਕਚੁਅਲ 'ਚ ਇਸ ਜਗ੍ਹਾ ਦਾ।
ਅੰਕਿਤ, ਦੇਖ ਕਿੰਨਾ ਨਜ਼ਾਰਾ ਉੱਧਰ।
ਕੰਟਰੋਲ ਨਹੀਂ ਰਹਿੰਦਾ। ਚੱਲ ਹੋ ਗਿਆ ਹੁਣ, ਆਇਆ ਨੀਚੇ।
ਦੁਰਬੁਕ 7 ਕਿਲੋਮੀਟਰ ਪਿਆ ਇੱਥੋਂ।
ਕਈ ਵਾਰ ਨਾ ਉਧਰੋਂ ਮੂਹਰੋਂ ਗੱਡੀ ਆ ਜਾਂਦੀ ਹੈ ਬੱਸ।
ਵਿਊ ਬਹੁਤ ਵਧੀਆ ਇਸ ਜਗ੍ਹਾ ਦਾ। ਆਹ ਪਹਿਲਾ ਪਿੰਡ ਸਾਨੂੰ ਮਿਲ ਰਿਹਾ ਹੁਣ ਵੀ ਜਿੱਥੇ ਬਹੁਤ ਗਰੀਨਰੀ ਹੈ ਅਤੇ ਨਾਲ ਨਾਲ ਨਦੀ ਵਹਿ ਰਹੀ ਹੈ। ਬੜਾ ਸੋਹਣਾ ਨਜ਼ਾਰਾ ਇਸ ਪਿੰਡ ਦਾ। ਸ਼ਾਇਓਗ ਦੇ ਨੇੜੇ ਪਹੁੰਚ ਗਏ ਅਤੇ ਜਿਵੇਂ ਜਿਵੇਂ ਨੇੜੇ ਪਹੁੰਚੀ ਜਾਂਦੇ ਹਾਂ, ਇੱਥੇ ਆਪਾਂ ਨੂੰ ਛਾਉਣੀਆਂ ਮਿਲ ਜਾਂਦੀਆਂ ਨੇ। ਉੱਥੇ ਦੀ ਛਾਉਣੀ ਹੈ ਵੀ ਬਹੁਤ ਵੱਡੀ। ਇਹ ਸਾਰਾ ਛਾਉਣੀ ਦਾ ਇਲਾਕਾ ਮਿਲਟਰੀ ਬੇਸ ਹੈ ਇੱਥੇ ਜਿਹੜਾ ਬਣਿਆ ਹੋਇਆ, ਅਤੇ ਇਸ ਟਾਈਮ ਆਪਾਂ ਹੈਗੇ ਹਾਂ ਸ਼ਾਇਕ 'ਤੇ।
ਖਰਾਬ ਰੋਡ ਗਿਆ ਇੱਥੋਂ।
ਪਤਾ ਨਹੀਂ ਢੂੰਡ ਰਿਹਾ ਤੂੰ।
ਨਾ ਨਾ, ਇਹਨੇ ਮੈਨੂੰ ਸੈਬੀ ਨੇ, ਮੈਨੂੰ ਇਹਨੇ ਸੈਬੀ ਨੇ ਕਿਹਾ ਸੀਗਾ, ਕਹਿੰਦਾ ਦੇਖ ਪਹਾੜ ਦੀ ਇਸ਼ੂ ਕਿਵੇਂ ਖੜਾ। ਮੈਂ ਇਹ ਤਾਂ ਕੀ ਕਿਹਾ ਸੀਗਾ, ਮੈਂ ਤਾਂ ਆਪਣੀ ਰਜਾ 'ਚ ਹੀ ਖੜਾ।
ਹਾਂ,
ਮੈਂ ਉਹ ਆਇਆ ਕਿਹਾ ਸੀਗਾ। ਖੂਬਸੂਰਤ ਨਜ਼ਾਰੇ ਦਾ ਅੱਖਾਂ 'ਚ ਕੈਦ ਕਰੀ ਗਏ। ਸਾਰੀਆਂ ਵੀਡੀਓ ਮੈਨੂੰ ਭੇਜ ਦਿਓ ਹੈ। ਭੈਣ ਚੋ ਵੀਡੀਓ ਬਣਾਉਣ ਕੀ ਲੱਗ ਜਾਓ ਜਦੀ ਹੋਰ ਰਾਏ ਦਾ
ਉਹ ਨਾਲੇ ਹੁਣ ਮੰਨਦਾ ਆਤਾ ਇਹਦਾ ਮਤਲਬ ਚੜੇ ਬੈਠੇ ਵੀ ਹੁਣ ਮਰ ਜਾਂਦੇ ਉਹਨੇ ਲੱਗੇ ਚੁੱਪ ਕਰ ਗੱਡੀ।
ਉਹ ਇਹਨਾਂ ਨੂੰ
ਆ ਦੇਖੀ ਤੂੰ ਜਾਣਾ।
ਇਹ ਤਾਂ ਵੀਰੇ ਹੁਣ ਰੱਬ ਹੀ
ਕਿੰਨਾ ਆਪਾਂ ਜਾਣਾ ਇੱਥੇ।
ਆਪਾਂ ਸੱਚੀ ਜਾਣਾ ਨਾ।
ਖੜ ਜਾ, ਆਪਾਂ ਰੋਡ ਨਹੀਂ ਛੱਡਣਾ।
ਸ਼ਾਇਦ ਤੋਂ ਜਦ ਆਪਾਂ ਪੈਂਗੋਂਗ ਨੂੰ ਮੁੜਦੇ ਹਾਂ ਤਾਂ ਸਭ ਤੋਂ ਪਹਿਲਾਂ ਇਹ ਵੈਲੀ ਆਉਂਦੀ ਹੈ। ਖੁੱਲ੍ਹਾ ਘਾਹ ਦਾ ਇੱਕ ਮੈਦਾਨ ਆਉਂਦਾ, ਬੜਾ ਸੋਹਣਾ ਨਜ਼ਾਰਾ ਇਸ ਜਗ੍ਹਾ ਦਾ। ਅਤੇ ਇਹ ਰਿਪੈਲਿਕਾ ਜਿਵੇਂ ਪੁੱਗਾ ਵੈਲੀ ਦਾ। ਪੁੱਗਾ ਵੈਲੀ ਕਿਉਂ ਮਸ਼ਹੂਰ ਹੈ? ਕਿਉਂਕਿ ਉੱਥੇ ਗਰਮ ਪਾਣੀ ਦਾ ਚਸ਼ਮਾ ਹੈ। ਜਿਵੇਂ ਮਨੀਕਰਨ ਸਾਹਿਬ ਤੋਂ ਪਾਣੀ ਨਿਕਲਦਾ, ਉਵੇਂ ਉੱਥੇ ਗਰਮ ਪਾਣੀ ਨਿਕਲ ਰਿਹਾ। ਅਤੇ ਇਹ ਵੀ ਬਿਲਕੁਲ ਉਵੇਂ ਹੀ ਲੱਗਦਾ ਜਿਵੇਂ ਉਹੀ ਚੀਜ਼ ਹੋਵੇ।
ਬਲੂ ਹੀ ਆ ਨਾ ਜਿਹੜੀ।
ਪਹਿਲਾ view, the first sight of Pangong.
Oh my drone man.
I think ਇਹ ਬੈਸਟ ਸਾਈਟ ਹੈ ਦੇਖਣ ਲਈ, ਬਿਲਕੁਲ ਬਲੂ ਵਾਟਰ।
ਰੱਬਾ ਇੰਨੇ ਕੁ ਪੈ। ਪੈਂਗੋਂਗ ਕਿੱਥੇ ਹੈ?
Pangong ਆਹ ਸਾਰੀ।
ਅੱਛਾ।
ਉਹ ਚਮੜੀ ਕਿੰਨੀ ਸੋਹਣੀ ਹੈ ਨਾ।
ਉੱਪਰ ਤਾਂ ਸੜਕ ਬਣੀ ਹੋਈ ਹੈ, ਪਰ ਜਿੱਥੇ 3 ਇਡੀਅਟਸ ਦੀ ਸ਼ੂਟਿੰਗ ਹੋਈ ਸੀ, ਉਸ ਜਿਹੜਾ ਵਿਊ ਹੈ, ਉੱਥੇ ਜਾਣ ਲਈ ਆਪਾਂ ਨੂੰ ਆਹ ਕੱਚੇ ਰਾਹ 'ਚ ਜਾਣਾ ਪੈਂਦਾ। ਇਹ ਰਾਹ ਕਾਫੀ ਖਰਾਬ ਹੈ। ਰਾਹ ਤਾਂ ਹੈ ਹੀ ਨਹੀਂ, ਬਸ ਊਂ ਜਿੱਥੇ ਬਸ ਲੰਘ ਗਏ ਲੋਕੀ, ਉੱਥੇ ਦੇ ਪਿੱਛੇ ਬਾਕੀ ਜਾਣ ਲੱਗ ਗਏ, ਉਹ ਚੀਜ਼ ਹੈ। ਅਤੇ ਆਪਾਂ ਇਸ ਟਾਈਮ ਖੜ੍ਹੇ ਹਾਂ Pangong lake ਦੇ ਕੰਢੇ 'ਤੇ, ਜਿਹਦੀ ਟੋਟਲ ਲੈਂਥ 160 ਕਿਲੋਮੀਟਰ ਹੈ ਅਤੇ ਅਰਾਊਂਡ 35 ਤੋਂ 40 ਕਿਲੋਮੀਟਰ ਜਿਹੜਾ ਪਾਰਟ ਹੈ ਉਹ ਇੰਡੀਆ 'ਚ ਹੈ ਅਤੇ ਬਾਕੀ ਦਾ ਸਾਰਾ ਪਾਰਟ ਹੈਗਾ ਚਾਈਨਾ 'ਚ। ਅਰਾਊਂਡ 40% ਹੈ ਇੰਡੀਆ ਕੋਲ ਇਹ, ਬਟ ਚਾਈਨਾ ਹੁਣ ਇੰਟਰਫੇਅਰ ਬਹੁਤ ਜ਼ਿਆਦਾ ਕਰ ਰਿਹਾ ਇੱਧਰ ਅਤੇ ਉਹਨੇ ਪਿੱਛੇ ਜਿਹੇ ਇੱਕ ਪੁਲ ਵੀ ਬਣਾਇਆ ਇਸ 'ਤੇ। ਆਹ ਕਿਸੇ ਦਾ ਗੰਦ ਜਾਂਦਾ ਦਿਖ ਰਿਹਾ ਆਪਾਂ ਨੂੰ ਨਾਲ। 3000 ਮੀਟਰ ਤੋਂ ਉੱਪਰ 'ਤੇ ਸਿਚੁਏਟਡ ਹੈ, 3500 'ਤੇ। ਇਹਦੇ ਕਰਕੇ ਸਰਦੀਆਂ ਜੰਮ ਜਾਂਦੀ ਹੈ ਅਤੇ ਇੱਥੇ ਆਈਸ ਸਕੇਟਿੰਗ ਦਾ ਵਰਲਡ ਚੈਂਪੀਅਨਸ਼ਿਪ ਵੀ ਹੁੰਦੀ ਹੈ ਸਰਦੀਆਂ ਦੇ ਵਿੱਚ।
ਇਹ ਉੱਪਰ ਜੋ ਗਲੇਸ਼ੀਅਰ ਨੇ, ਇਹੀ ਮੇਨ ਸੋਰਸ ਨੇ ਪੈਂਗੋਂਗ ਦੇ ਪਾਣੀ ਦਾ। ਤੇ
2020 ਦੇ ਵਿੱਚ ਇੰਡੀਆ ਅਤੇ ਚਾਈਨਾ ਦਾ ਕੰਫਲਿਕਟ ਹੋਇਆ ਸੀ, ਜਿਹਦੇ ਵਿੱਚ ਚਾਈਨਾ ਨੇ ਇਹਦਾ ਹੋਰ ਏਰੀਆ ਓਕਿਊਪਾਈ ਕਰ ਲਿਆ ਸੀ। ਸ਼ਾਮ ਦੇ 4:30 ਹੋ ਗਏ ਅਤੇ ਆਪਾਂ ਹੁਣ ਪੈਂਗੋਂਗ ਤੋਂ ਨਿਕਲ ਕੇ ਲੇਹ ਵੱਲ ਨੂੰ ਚੱਲ ਪਏ। ਲੇਹ ਦਾ ਰਾਹ ਹੈਗਾ ਇੱਥੋਂ 5 ਘੰਟੇ ਦਾ ਅਰਾਊਂਡ, 150 ਕਿਲੋਮੀਟਰ, 160-70 ਕਿਲੋਮੀਟਰ।
ਬਲੂਟੁੱਥ ਔਨ ਕਰੀ।
ਦੇਖੋ ਕਦੋਂ ਤੱਕ ਪਹੁੰਚਦੇ ਹਾਂ।
ਯਾਰ ਕੋਈ ਰਸਤੇ ਵਧੀਆ ਕੈਫੇ।
ਜੇ ਇੱਥੋਂ ਆਪਾਂ ਸੱਜੇ ਜਾਵਾਂਗੇ ਤਾਂ ਆਪਾਂ ਨੂਬਰਾ ਵੈਲੀ ਵੱਲ ਚੱਲ ਪਾਵਾਂਗੇ, ਪਰ ਜੇ ਆਪਾਂ ਇੱਥੋਂ ਖੱਬੇ ਹੋਵਾਂਗੇ ਤਾਂ ਆਪਾਂ ਸਿੱਧਾ ਲੇਹ ਨੂੰ ਜਾਵਾਂਗੇ। ਅਤੇ ਲੇਹ ਨੂੰ ਜਾਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ changla pass ਪਾਸ ਕਰਨਾ ਪੈਣਾ, ਜਿਹੜਾ one of the most difficult pass ਹੈ ਇਸ ਏਰੀਏ ਦਾ।
ਪਾਣੀ।
ਅਤੇ ਹੁਣ ਆਪਾਂ ਸ਼ੁਰੂ ਕਰੀਏ changla pass ਦੀ ਚੜ੍ਹਾਈ।
ਆਪਣਾ ਹੀ ਹੋਈ।
ਇਹਦੀ ਚੜ੍ਹਾਈ ਕਾਫੀ ਹੈ। ਇਹ ਖਰਦੁੰਗਲਾ ਪਾਸ ਤੋਂ ਬਾਅਦ ਸਭ ਤੋਂ ਉੱਚਾ ਪਾਸ ਹੈ ਇਸ ਏਰੀਏ ਦੇ ਵਿੱਚ। changla pass ਤੋਂ ਚਾਂਗਲਾ ਰਿਵਰ ਵੀ ਨਿਕਲਦਾ, ਜਿਹੜਾ ਆਪਣੇ ਇਸ ਟਾਈਮ ਸੱਜੇ ਪਾਸੇ ਵਹਿ ਰਿਹਾ। ਅਤੇ ਇਹਦਾ ਇਸ ਟਾਈਮ ਰੰਗ ਜੇ ਆਪਾਂ ਦੇਖੀਏ ਤਾਂ ਬਿਲਕੁਲ ਵਾਈਟ ਹੈ, ਜਿਵੇਂ ਦੁੱਧ ਵਰਗਾ ਰੰਗ ਹੁੰਦਾ। ਬਹੁਤ ਸੋਹਣਾ ਨਜ਼ਾਰਾ ਇਸ ਟਾਈਮ ਇਸ ਜਗ੍ਹਾ ਦਾ। ਸਭ ਤੋਂ ਸੋਹਣਾ ਪਾਸ ਵੀ ਇਹ ਕਿਹਾ ਜਾਂਦਾ ਇਸ ਏਰੀਏ ਦਾ।
ਸਭੀ ਵਿਊ ਦੇਖ।
ਲੇਹ ਨੂੰ ਲੈਂਡ ਆਫ ਹਾਈ ਪਾਸਿਸ ਕਿਹਾ ਜਾਂਦਾ, ਉਹਦਾ ਰੀਜ਼ਨ ਇਹ ਪਾਸ ਨੇ ਸਾਰੇ। ਜੇ ਆਪਾਂ ਉੱਧਰੋਂ ਆਵਾਂਗੇ, ਨੂਬਰਾ ਵੈਲੀ ਵੱਲ ਨੂੰ ਹੀ ਆਵਾਂਗੇ ਜਾਂ ਦੂਸਰੀ ਸਾਈਡ ਤੋਂ ਆਵਾਂਗੇ ਤਾਂ ਖਰਦੁੰਗਲਾ ਪਾਸ ਕਰਨਾ ਪੈਂਦਾ ਅਤੇ ਇੱਧਰਲੀ ਸਾਈਡ ਆਪਾਂ ਨੂੰ ਚਾਂਗਲਾ ਪੈ ਜਾਂਦਾ। ਅਤੇ ਦੋਵੇਂ ਪਾਸਿਸ ਦੇ ਵਿੱਚੋਂ changla pass ਨੂੰ ਟੈਕਨੀਕਲੀ ਕਾਫੀ ਡਿਫੀਕਲਟ ਮੰਨਿਆ ਜਾਂਦਾ।
ਪਾਣੀ ਤੇ ਹੁਣ ਸਾਹਮਣੇ ਵੀ ਲੈ, ਸਾਹਮਣੇ ਸਾਹਮਣੇ ਲੈ। ਬਸ।
ਆਪਣੇ ਸੱਜੇ ਪਾਸੇ ਇਸ ਟਾਈਮ ਇੱਕ ਜੰਮੀ ਹੋਈ ਲੇਕ ਹੈ।
ਅੱਗੇ ਆ
ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਇਹ ਏਰੀਏ 'ਚ ਕਿੰਨੀ ਕੁ ਠੰਡ ਰਹਿੰਦੀ ਹੋਣੀ, ਕਿੰਨਾ ਉੱਚਾ ਪਾਸ ਹੈ ਇਹ।
ਪੂਰੀ ਜੰਮੀ ਵੀ ਆ ਨਾ। ਬਣਾਈ ਰਹੀ।
ਹੈ ਪਹੁੰਚ ਗਏ 5250।
ਬਾਬੇ ਸ਼ੀਸ਼ੇ ਦੇਖੋ ਐਨ ਠੰਡੇ ਹੋਏ।
ਹਾਂ ਨਾ।
ਹਾਂ।
ਬਸ।
ਕਰ ਲਾ, ਜ਼ੂਮ ਕਰ ਲਾ। ਹਾਂ, So finally at Changla Pass. ਇਹਦੀ ਹਾਈਟ 5360 ਮੀਟਰ ਹੈ ਤੇ ਐਸ ਕੰਪੇਅਰ ਟੂ ਖਰਦੁੰਗਲਾ ਪਾਸ ਇਹ ਚੈਲੰਜਿੰਗ ਹੈ। ਰੀਜ਼ਨ ਬੀਇੰਗ, ਇੱਕ ਤਾਂ ਇਸ 'ਚ ਦੋ ਤਿੰਨ ਪਹਾੜੀਆਂ ਪਾਸ ਕਰਨੀਆਂ ਪੈਂਦੀਆਂ ਨੇ ਤੇ ਸਿੰਗਲ ਰੋਡ ਹੈ ਦੂਸਰਾ ਇਹ, ਤੇ ਇਹਦੀ ਇੰਕਲੀਨੇਸ਼ਨ ਵੀ ਜ਼ਿਆਦਾ ਹੈ, ਇੰਕਲੀਨੇਸ਼ਨ ਐਂਗਲ ਬਹੁਤ ਜ਼ਿਆਦਾ ਹੈ as compare to Khardungla. But ਇਸ ਦਾ ਵਿਊ ਬਹੁਤ ਮੈਸਮਰਾਈਜ਼ਿੰਗ ਹੈ। ਇਸ ਟਾਈਮ ਇੱਥੇ ਪੂਰੀ ਹਵਾ ਚੱਲ ਰਹੀ ਹੈ। ਇਸ ਤਰ੍ਹਾਂ ਇੱਥੇ ਚਾਂਗਲਾ ਬਾਬਾ ਦਾ ਮੰਦਿਰ ਵੀ ਬਣਿਆ ਹੋਇਆ ਤੇ ਉੱਥੇ ਲਿਖਿਆ ਹੋਇਆ "I love Changla, welcome to Changla top 17,688 feet."
ਇਸ ਟਾਈਮ ਆਪਾਂ ਚਾਂਗਲਾ ਪਾਸ ਤੋਂ ਨੀਚੇ ਉਤਰ ਰਹੇ ਹਾਂ ਅਤੇ ਸਾਹਮਣੇ ਬਰਫ਼ ਨਾਲ ਢਕੀਆਂ ਚੋਟੀਆਂ ਆਪਾਂ ਨੂੰ ਦਿਖ ਰਹੀਆਂ ਨੇ ਅਤੇ ਆਹ ਬਰਫ਼ ਖੁਰ ਖੁਰ ਕੇ ਪਾਣੀ ਸੜਕ 'ਤੇ ਆਇਆ ਹੋਇਆ। ਮੈਂ ਪਿਛਲੀ ਵਾਰ 2019 ਦੇ ਵਿੱਚ ਆਇਆ ਸੀ ਅਤੇ ਉਦੋਂ ਇੱਥੇ ਬਰਫ਼ ਪਈ ਸੀ ਅਤੇ ਮੈਨੂੰ 12-13 ਘੰਟੇ ਇੱਥੇ ਖੜ੍ਹਨਾ ਪੈ ਗਿਆ ਸੀ, ਉਸ ਕਰਕੇ ਫਸ ਗਿਆ ਸੀ ਅਸੀਂ।
ਆਰਾਮ ਨਾਲ ਜਾ ਰਿਹਾ ਜਮਾਂ। ਪਹਾੜਾਂ ਦਾ ਇੱਕ ਅਸੂਲ ਹੈ, ਜਿਹੜੇ ਗੇਅਰ 'ਚ ਚੜ੍ਹਾਈ ਹੈ ਉਹ 'ਚ ਦੱਬ, ਜਿਹਦੇ 'ਚ ਚੜ੍ਹਾਈ ਆ ਉਹ 'ਚ ਦੱਬ।
ਜਿੰਨਾ ਟਾਈਮ ਚੜ੍ਹਨ ਨੂੰ ਨਹੀਂ ਲੱਗਿਆ ਚਾਂਗਲਾ ਪਾਸ, ਉਸ ਤੋਂ ਕਿਤੇ ਜ਼ਿਆਦਾ ਟਾਈਮ ਉਤਰਨ ਵਿੱਚ ਲੱਗ ਗਿਆ। ਚੜ੍ਹਾਈ ਵੀ ਉਨੀ ਹੈ ਅਤੇ ਉਤਰਾਈ ਵੀ ਬਹੁਤ ਜ਼ਿਆਦਾ ਹੈ। ਅਤੇ ਸਾਨੂੰ ਰਾਤ ਹੋ ਗਈ ਅਤੇ ਦੇਖੋ ਹੁਣ ਕਿੰਨੇ ਵਜੇ ਅਸੀਂ ਲੇਹ ਪਹੁੰਚਾਂਗੇ ਅਤੇ ਅੱਗੇ ਦੀ ਕੀ ਵਿਉਂਤਬੰਦੀ ਹੋਊਗੀ, ਉਹ ਉੱਥੇ ਜਾ ਕੇ ਦੇਖਾਂਗੇ ਸਾਰਾ ਕੁਛ। ਰਾਤ ਦੇ 9 ਵੱਜ ਗਏ ਅਤੇ ਹੁਣ ਆਪਾਂ ਪਹੁੰਚੇ ਹਾਂ ਲੇਹ ਅਤੇ ਇੱਥੇ ਖਾਣ ਪੀਣ ਆਏ ਸੀ ਮਾਰਕੀਟ ਦੇ ਵਿੱਚ। ਅਤੇ ਇਹ ਆਪਣਾ ਅੱਜ ਦਾ ਰੂਮ। ਹੁਣ ਲੱਗੇ ਹਾਂ ਸੌਣ ਅਤੇ ਕੱਲ੍ਹ ਆਪਾਂ ਦੇਖਾਂਗੇ ਕੀ ਬਣਦਾ। ਕੱਲ੍ਹ ਵੈਸੇ ਵਾਪਸੀ ਆ ਸਾਡੀ, ਬਾਕੀ ਦੇਖਦੇ ਹਾਂ।